ਸ਼੍ਰੀ ਮੁਕਤਸਰ ਸਾਹਿਬ ਵਿਖੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ ਸੁਪਰੀਮ ਕੋਰਟ ਦੇ ਉਸ ਫੈਸਲੇ ਦੀ ਭਰਪੂਰ ਸਲਾਂਘਾ ਕੀਤੀ ਹੈ, ਜਿਸ ਵਿੱਚ ਮਾਣਯੋਗ ਸੁਪਰੀਮ ਕੋਰਟ ਨੇ ਕੇਂਦਰ ਅਤੇ ਸੂਬਿਆਂ ਨੂੰ ਡਾਕਟਰਾਂ ਦੀ ਸੁਰੱਖਿਆ ਲਈ ਤੁਰੰਤ ਕਦਮ ਚੱਕਣ ਲਈ ਕਿਹਾ ਹੈ। ਦੱਸਣਯੋਗ ਹੈ ਕਿ ਕਲਕੱਤਾ ਵਿਖੇ ਮਹਿਲਾ ਡਾਕਟਰ ਦੇ ਨਾਲ ਦੁਸ਼ਕਰਮ ਤੋਂ ਬਾਅਦ ਬੇਦਰਦੀ ਨਾਲ ਕੀਤੀ ਗਈ ਹੱਤਿਆ ਦੇ ਵਿਰੋਧ ਵਿੱਚ ਜਿੱਥੇ ਦੇਸ਼ ਭਰ ਦੇ ਸਰਕਾਰੀ ਅਤੇ ਪ੍ਰਾਈਵੇਟ ਡਾਕਟਰਾਂ ਨੇ ਇਸ ਦਾ ਪੁਰਜ਼ੋਰ ਵਿਰੋਧ ਕੀਤਾ ਸੀ, ਉੱਥੇ ਹੜਤਾਲ ਤੇ ਵੀ ਰਹੇ ਸਨ, ਜਦਕਿ ਆਮ ਜਨ ਵਿੱਚ ਵੀ ਪੂਰਾ ਗੁੱਸਾ ਪਾਇਆ ਜਾ ਰਿਹਾ ਸੀ ਤੇ ਹਰ ਥਾਂ ਤੇ ਮ੍ਰਿਤਕ ਡਾਕਟਰ ਨੂੰ ਇਨਸਾਫ ਦਿਵਾਉਣ ਲਈ ਰੋਸ ਪ੍ਰਦਰਸ਼ਨ ਅਤੇ ਕੈਂਡਲ ਮਾਰਚ ਵੀ ਹੋ ਰਹੇ ਸਨ। ਮਾਣਯੋਗ ਸੁਪਰੀਮ ਕੋਰਟ ਦੇ ਫੈਸਲੇ ਦਾ ਸਵਾਗਤ ਕਰਦਿਆਂ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਪ੍ਰਧਾਨ ਡਾਕਟਰ ਰੰਜੂ ਸਿੰਗਲਾ ਨੇ ਕਿਹਾ ਹੈ ਕਿ ਇਸ ਫੈਸਲੇ ਨਾਲ ਮਹਿਲਾ ਡਾਕਟਰ ਆਪਣੇ ਆਪ ਨੂੰ ਪਹਿਲਾਂ ਨਾਲੋਂ ਜ਼ਿਆਦਾ ਸੁਰੱਖਿਅਤ ਮਹਿਸੂਸ ਕਰਨਗੀਆਂ। ਉਧਰ ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਰਾਹੁਲ ਨੇ ਵੀ ਸੁਪਰੀਮ ਕੋਰਟ ਦੇ ਇਸ ਫੈਸਲੇ ਦੀ ਸਲਾਂਘਾ ਕਰਦੇ ਹੋਏ ਸੁਪਰੀਮ ਕੋਰਟ ਦੇ ਇਸ ਫੈਸਲੇ ਨੂੰ ਮਹਿਲਾਵਾਂ ਦੀ ਸੁਰੱਖਿਆ ਲਈ ਚੱਕਿਆ ਗਿਆ ਇੱਕ ਵੱਡਾ ਕਦਮ ਕਰਾਰ ਦਿੱਤਾ ਹੈ।
ਦੇਖੋ, ਜਿਹੜਾ ਵੀ ਇਹ ਇਨਸੀਡੈਂਸ ਹੋਇਆ ਹੈਗਾ ਕਲਕੱਤਾ ਦੇ ਵਿੱਚ, ਇੱਕ ਡਾਕਟਰ ਦਾ ਵਰਕ ਪਲੇਸ ਦੇ ਉੱਪਰ ਰੇਪ ਕਰਕੇ ਬੁਰੀ ਤਰ੍ਹਾਂ ਨਾਲ ਤੇ ਮਰਡਰ ਹੋਇਆ ਹੈਗਾ, ਇਹ ਬਹੁਤ ਹੀ ਘਿਨੌਣੀ ਹਰਕਤ ਹੈਗੀ ਹੈ। ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਜੇ ਘਟਨਾਵਾਂ ਹੁੰਦੀਆਂ ਨੇ, ਇੱਕ ਹੀ ਘਟਨਾ ਨੇ ਸਾਰੇ ਦੇਸ਼ ਨੂੰ ਝੰਜੋੜ ਕੇ ਰੱਖ ਦਿੱਤਾ ਗਿਆ। ਕੋਈ ਵੀ ਜਿਹੜੀ ਲੇਡੀ ਡਾਕਟਰ ਹੈ ਜਾਂ ਫੀਮੇਲ ਹੈਲਥ ਵਰਕਰ ਹੈ, ਉਹ ਆਪਣੇ ਆਪ ਨੂੰ ਇਨਸਿਕਿਉਰ ਫੀਲ ਕਰਦੀ ਹੈ ਇਸ ਇਨਸੀਡੈਂਸ ਤੋਂ ਬਾਅਦ ਖਾਸ ਕਰਕੇ, ਕਿਉਂਕਿ ਜੇ ਉਹਨਾਂ ਨੂੰ ਇੱਕ ਆਪਾਂ ਸੁਰੱਖਿਆ ਨਹੀਂ ਦੇ ਸਕਦੇ, ਆਪਣਾ ਸੇਫਟੀ ਨਹੀਂ ਹੈਗੀ ਉਹਨਾਂ ਦੇ ਕੰਮ ਦੇ ਵਿੱਚ, ਤਾਂ ਉਹਨਾਂ ਦੇ ਜਿਹੜੀ ਪਰਫਾਰਮੈਂਸ ਹੈਗੀ ਹੈ ਉਹ ਵੀ ਘਟ ਜਾਏਗੀ। ਸੁਪਰੀਮ ਕੋਰਟ ਦਾ ਜਿਹੜਾ ਵੀ ਇਹ ਆਪਣਾ ਡਿਸੀਜਨ ਹੈ, ਨੈਸ਼ਨਲ ਟਾਸਕ ਫੋਰਸ ਜਿਹੜਾ ਇਹਨਾਂ ਨੇ ਬਣਾਇਆ ਹੈ, ਇਹ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਇਸ ਦੇ ਨਾਲ ਜਿਹੜਾ ਹੈ ਆਪਣੇ ਜਿਹੜੇ ਫੀਮੇਲ ਵਰਕਰਸ ਹੈਗੇ ਆ, ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨਗੇ। ਤਾਂ ਹੀ ਆਪਾਂ ਦੇਖੋ ਬੱਚੀਆਂ ਨੂੰ ਪੜ੍ਹਾਉਂਦੇ ਹੈਗੇ ਆ, ਇੰਨੀ ਐਜੂਕੇਸ਼ਨ ਦਿੰਦੇ ਆ ਤੇ ਸਮਾਜ ਦੀ ਸੇਵਾ ਕਰ ਸਕਣ। ਬਟ ਜੇ ਇਦਾਂ ਦੇ ਇਨਸੀਡੈਂਟਸ ਹੁੰਦੇ ਰਹਿਣਗੇ ਤਾਂ ਡੈਫੀਨੇਟਲੀ ਜਿਹੜੇ ਹੈ ਫੀਮੇਲਸ ਨੂੰ ਕੰਮ ਕਰਨਾ ਬਹੁਤ ਮੁਸ਼ਕਲ ਹੈਗਾ। ਤੇ ਬਟ ਜਿਹੜਾ ਸੁਪਰੀਮ ਕੋਰਟ ਦਾ ਇਹ ਡਿਸੀਜਨ ਹੈ, ਇਹ ਬਹੁਤ ਹੀ ਅੱਛਾ ਡਿਸੀਜਨ ਹੈਗਾ, ਤਾਂ ਕਿ ਇਹਦੇ ਨਾਲ ਜਿਹੜਾ ਫੀਮੇਲ ਵਰਕਰ ਹੈ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰੇਗਾ ਤੇ ਆਪਣਾ ਕੰਮ ਜਿਹੜਾ ਹੈਗਾ ਵਧੀਆ ਤਰੀਕੇ ਨਾਲ ਪਰਫਾਰਮ ਕਰ ਸਕੇ।
ਜਿਹੜਾ ਕਲਕੱਤਾ ਦੇ ਵਿੱਚ ਇਨਸੀਡੈਂਸ ਹੋਇਆ ਹੈ, ਬਹੁਤ ਨਿੰਦਣਯੋਗ ਹੈ। ਉੱਥੇ ਜਿਹੜੇ ਪੋਸਟ ਗ੍ਰੈਜੂਏਟ ਡਾਕਟਰ ਸੀਗੇ, ਆਪਣੇ ਫੀਮੇਲ ਡਾਕਟਰ ਸੀਗੇ, ਚੈਸਟ ਐਂਡ ਟੀਬੀ 'ਚ ਕਰਦੇ ਸੀ। ਪਹਿਲਾਂ ਉਹਨਾਂ ਨਾਲ ਰੇਪ ਕੀਤਾ ਗਿਆ, ਫਿਰ ਉਹਨਾਂ ਦੀ ਮਰਡਰ ਹੋਇਆ, ਬਹੁਤ ਹੀ ਬਰੂਟਲ ਮਰਡਰ ਹੋਇਆ, ਬਹੁਤ ਹੀ ਨਿੰਦਣਯੋਗ ਘਟਨਾ ਹੈ। ਉਸ ਤੋਂ ਬਾਅਦ ਪੂਰੇ ਦੇਸ਼ 'ਚ ਇਹ ਆਵਾਜ਼ ਗਈ ਕਿ ਸਾਡੀਆਂ ਮਹਿਲਾਵਾਂ ਸੁਰੱਖਿਅਤ ਨਹੀਂ ਹੈ। ਜੇ ਡਾਕਟਰ ਵੀ ਸੁਰੱਖਿਅਤ ਨਹੀਂ ਤੇ ਇੰਨਾ ਐਜੂਕੇਟਡ ਬੰਦਾ, ਤੇ ਦੂਸਰੀ ਮਹਿਲਾਵਾਂ ਵੀ ਇੰਨੀਆਂ ਸੁਰੱਖਿਅਤ ਨਹੀਂ ਹੈ ਸਾਡੀਆਂ।
ਤੇ ਇਸ ਲਈ ਸਾਰੀ ਸਾਡੀ ਸਟ੍ਰਾਈਕ ਵੀ ਚੱਲੀ ਬਹੁਤ, ਹੁਣ ਵੀ ਕਈ ਜਗ੍ਹਾ ਤੇ ਚੱਲ ਰਹੀ ਹੈ। ਮੇਨਲੀ ਤਾਂ ਐਮਰਜੈਂਸੀ ਸਰਵਿਸਿਜ਼ ਚੱਲ ਰਹੀਆਂ ਨੇ ਤੇ ਸਾਡੇ ਮਨ 'ਚ ਬਹੁਤ ਰੋਸ ਹੈ ਇਸ ਪ੍ਰਤੀ ਵੀ ਕਿ ਜੇ ਫੀਮੇਲਸ ਦੇ ਨਾਲ ਇਹ ਕੰਮ ਹੋ ਰਿਹਾ ਹੈ ਤੇ ਆਪਾਂ ਦੇਸ਼ ਨੂੰ ਸੁਰੱਖਿਅਤ ਨਹੀਂ ਸਮਝ ਸਕਦੇ। ਉਸ ਤੋਂ ਪਰ ਸੁਪਰੀਮ ਕੋਰਟ ਨੇ ਜਿਹੜੀ ਨੈਸ਼ਨਲ ਟਾਸਕ ਫੋਰਸ ਬਣਾਈ ਹੈ, ਉਹ ਇੱਕ ਬਹੁਤ ਸ਼ਲਾਘਾਯੋਗ ਕਦਮ ਹੈ, ਜਿਹਦੇ ਵਿੱਚ ਸਾਰੀਆਂ ਸਟੇਟ ਤੇ ਕੇਂਦਰ ਸਰਕਾਰ ਵੀ ਹੈਲਪ ਕਰ ਰਹੀਆਂ ਨੇ। ਪੂਰੀ ਕੋਸ਼ਿਸ਼ ਹੈ ਸਭ ਸਟੇਟਸ ਦੀ ਵੀ ਫੀਮੇਲਸ ਨੂੰ ਜ਼ਿਆਦਾ ਤੋਂ ਜ਼ਿਆਦਾ ਸੁਰੱਖਿਅਤ ਕੀਤਾ ਜਾ ਸਕੇ ਤੇ ਸੁਪਰੀਮ ਕੋਰਟ ਦਾ ਤਾਂ ਬਹੁਤ ਹੀ ਜ਼ਿਆਦਾ thank you ਕਰਦੇ ਹਾਂ ਕਿ ਉਹਨਾਂ ਨੇ ਇੱਕ ਨੈਸ਼ਨਲ ਟਾਸਕ ਫੋਰਸ ਬਣਾ ਕੇ ਫੀਮੇਲ ਦੀ ਸੁਰੱਖਿਆ ਲਈ ਬਹੁਤ ਵੱਡਾ ਕਦਮ ਚੁੱਕਿਆ ਹੈ।